ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਠਗੌਰ ਦਾ ਭਾਵ ਹੈ ਜਿਹੜਾ ਹੋਰਾਂ ਨੂੰ ਠੱਗਣ ਦੀ ਵਿਉਂਤ ਘੜਦਾ ਹੈ, ਹੋਰਾਂ ਨੂੰ ਠੱਗਦਾ ਹੈ, ਪਲਾਨਸ ਟੂ ਚੀਟ ਅਦਰਸ। ਕਹਿੰਦੇ ਦੂਜਿਆਂ ਨੂੰ ਠੱਗਦਾ ਸੀ, ਅੱਜ ਜਦੋਂ ਮੌਤ ਸਿਰ ਤੇ ਆਣ ਖਲੋਤੀ ਤੇ ਇਹ ਸਮਝ ਪਈ ਵੀ ਮੈਂ ਠੱਗਿਆ ਗਿਆ। ਕਿਉਂ? ਬਹੁਤ ਠੱਗੀਆਂ ਮਾਰੀਆਂ, ਮਾਇਆ ਇਕੱਠੀ ਕੀਤੀ, ਲੋਕਾਂ ਦੇ ਢਿੱਡ ਪਾੜੇ ਆਪਣਿਆਂ ਦਾ ਢਿੱਡ ਪਾਲਣ ਲਈ। ਸੋਚਿਆ ਸੀ ਸਦੀਵੀ ਭੋਗਾਂਗਾ, ਇਸ ਮਾਇਆ ਨੂੰ ਟਿਕਿਆ ਰਵਾਂਗਾ। ਤੇ ਜਦੋਂ ਚੋਰਾਂ ਨੂੰ ਮੋਰ ਪੈਣ ਨਾ, ਹੱਥੋਂ ਸਭ ਕੁਝ ਖਿਸਕਦਾ ਲੱਗੇ ਤੇ ਫਿਰ ਬੰਦੇ ਨੂੰ ਲੱਗਦਾ ਠੱਗੇ ਗਏ।